ਤੁਸੀਂ ਸਮਾਨ ਦੇਖਦੇ ਪਏ ਹੋ ਜੀ, ਸ਼੍ਰੀ ਮੁਕਤਸਰ ਸਾਹਿਬ ਮਾਘੀ ਦਾ ਮੇਲਾ ਜੋ ਹੁੰਦਾ ਜੀ, ਲੋਹੜੀ ਤੋਂ ਇੱਕ ਦਿਨ ਬਾਅਦ ਮਾਘੀ ਦਾ ਮੇਲਾ ਹੁੰਦਾ ਜੀ, ਉਹਦੀਆਂ ਤਸਵੀਰਾਂ। ਅਜੇ ਤਿਆਰੀ ਚੱਲ ਰਹੀ ਹੈ ਜੀ।
ਨਾਲੋਂ ਨਾਲ ਫਿੱਟ ਹੋਈ ਜਾਂਦਾ ਨਾ ਫਲੈਕਸ ਲੱਗ ਲੱਗ ਕੇ।
ਹਾਂਜੀ ਹਾਂਜੀ, ਠੀਕ ਹੈ ਜੀ।
ਇਦਾਂ ਨਹੀਂ ਨਾ ਹੋਣਾ, ਲੋਡਿੰਗ 'ਚ ਫੜ ਜਾਂਦਾ ਮਾਲ ਬਹੁਤ।
ਹਾਂ ਬਿਲਕੁਲ, ਇਹ ਤਾਂ ਹੈ ਹੀ ਹੈ।
ਤੁਹਾਨੂੰ ਉਹਨੇ ਪਾਤੀ ਮੁੰਡੇ ਨੇ, ਇਹਦਾ ਟਾਈਮ ਵੀ ਵਧਾਵਾਂਗੇ ਨਾ ਐਤਕੀ ਥੋੜਾ ਜਿਹਾ।
ਹਾਂ, ਉਹ ਤਾਂ ਹੈ ਹੀ ਹੈ।
ਓਏ ਇਹਨੂੰ ਚੱਕ ਲਓ ਪਹਿਲਾਂ, ਫੜ ਜਾਣਾ ਉਹਨੇ ਸਾਲੇ, ਚੱਕ ਲਿਆ ਕਰੋ।
ਇਹ ਜੋ ਮੰਦਿਰ ਬਣਨ ਜਾ ਰਿਹਾ ਜੀ, ਇਹਦੀ ਯਾਤਰਾ ਬਿਲਕੁਲ
ਕੇਦਾਰਨਾਥ, ਭੋਲੇਨਾਥ, ਕੇਦਾਰਨਾਥ।
ਭੋਲੇਨਾਥ ਕੇਦਾਰਨਾਥ ਦਾ ਜੋ ਮੰਦਿਰ ਬਣਨ ਜਾ ਰਿਹਾ ਜੀ, ਇਹਦੀ ਯਾਤਰਾ ਬਿਲਕੁਲ ਫ੍ਰੀ ਹੈ ਜੀ। ਇਕੱਲਾ ਪ੍ਰਸ਼ਾਦ ਹੀ ਮਤਲਬ ਕਿ ਮੁੱਲ ਮਿਲੂਗਾ, ਬਾਕੀ ਯਾਤਰਾ ਫ੍ਰੀ ਇਹਦੀ ਕੀਤੀ ਜਾਊਗੀ ਜੀ।
ਪ੍ਰਸ਼ਾਦ ਤਾਂ ਕਿ ਲਿਖੀ ਨਾ ਪ੍ਰਸ਼ਾਦ ਦੀ ਲਾਈਨ ਤੇ ਕੱਢ ਦੇਈ,
ਤੇ ਓਕੇ, ਆ ਤੁਸੀਂ ਦੇਖ ਸਕਦੇ ਹੋ ਯਾਤਰਾ ਫ੍ਰੀ ਜੀ।
ਇਹ ਨਹੀਂ ਕਹੀਦਾ ਹੁੰਦਾ। ਅਗਲਾ ਕਹੂਗਾ ਪ੍ਰਸ਼ਾਦ ਹੀ ਦੇਈ ਜਾਂਦਾ।
ਇਸ ਮੇਲੇ ਦੀ ਜੋ ਕੇਦਾਰਨਾਥ ਦਾ ਭੋਲੇਨਾਥ ਦਾ ਮੰਦਿਰ ਬਣਨ ਜਾ ਰਿਹਾ ਜੀ, ਇਹਦੀ ਯਾਤਰਾ ਫ੍ਰੀ। ਪਰਮਾਤਮਾ ਹਰ ਇੱਕ ਦੀ ਯਾਤਰਾ ਸਫਲ ਕਰੇ। ਜੋ ਯਾਤਰਾ ਮਾਘੀ ਦੇ ਮੇਲੇ ਤੇ ਯਾਤਰਾ ਆਉਣਗੇ, ਸੰਗਤ ਆਊਗੀ ਉਸ ਮੇਲੇ ਨੂੰ, ਇਹ ਕੇਦਾਰਨਾਥ ਦਾ ਜੋ ਮੰਦਿਰ ਬਣਨ ਜਾ ਰਿਹਾ ਜੀ, ਇਹ ਫ੍ਰੀ ਦਿਖਾਇਆ ਜਾਊਗਾ ਜੀ।
ਬਹੁਤ ਹੈਵੀ ਚੀਜ਼ ਆ।
ਅੱਛਾ ਜੀ, ਇਹ ਲੁਧਿਆਣੇ ਤੋਂ ਇੱਥੇ ਬਣ ਰਿਹਾ ਜੀ ਦੂਜੇ ਨੰਬਰ ਤੇ।
ਇਹ ਚਿੜੀ ਗਿਆ ਸੀ ਜੰਮੂ, ਤੀਜੇ ਨੰਬਰ ਤੇ ਆਇਆ।
ਅੱਛਾ, ਜੰਮੂ, ਜੰਮੂ ਤੋਂ, ਠੀਕ ਹੈ ਜੀ।
ਚਲੋ ਤੁਸੀਂ ਸਿੱਧਾ ਇੱਥੇ ਲਿਖੋ ਨਾ ਮੁਕਤਸਰ।
ਹੂੰ ਆਹ ਦੇਖੋ ਜੀ, ਤੁਸੀਂ ਇੱਥੇ ਦੇਖ ਸਕਦੇ ਹੋ ਪੰਜਾਹ ਤੋਂ ਸੱਠ ਫੁੱਟ ਉੱਚਾ ਮਤਲਬ ਕਿ ਇੱਥੇ ਮੰਦਿਰ ਬਣਨਾ ਜੀ। ਤੁਹਾਨੂੰ ਤਸਵੀਰਾਂ ਉਤਲੀਆਂ ਦਿਖਾ ਰਹੇ ਜੀ।
ਕੇਦਾਰਨਾਥ, ਭੋਲੇਨਾਥ, ਕੇਦਾਰਨਾਥ ਹੁੰਦਾ।
ਕੇਦਾਰਨਾਥ ਭੋਲੇਨਾਥ ਦਾ ਜੋ ਮੰਦਿਰ ਇਹਨਾਂ ਨੇ ਦੱਸਿਆ ਜੀ ਬਣਾਉਣ ਬਣੂਗਾ। ਉੱਪਰ ਕੋਈ ਇਹਦੀ ਫੋਟੋ ਲੱਗੂਗੀ ਸ਼ਿਵ ਜੀ ਦੀ?
ਹਾਂਜੀ ਹਾਂਜੀ, ਸਭ ਕੁਝ ਲੱਗੇਗਾ।
ਓਕੇ ਜੀ, ਓਕੇ ਜੀ, ਠੀਕ ਹੈ ਜੀ। ਇੱਧਰਲੇ ਬੰਨੇ ਤੁਸੀਂ ਦੇਖ ਸਕਦੇ ਹੋ ਜੋ ਇਹਨਾਂ ਨੇ ਦੱਸਿਆ ਵੀ ਪਹਾੜੀ ਬਣਾਈ ਜਾਊਗੀ ਬਹੁਤ ਉੱਚੀ, ਆ ਪਹਾੜੀ ਬਣਨ ਜਾ ਰਹੀ ਹੈ ਜੀ।
ਬੋਰੀ ਨਹੀਂ ਆਉਣੀ ਚਾਹੀਦੀ ਜਰਾ ਕੋਈ ਹੋਰ।